ਦੇ ਅੰਦਰ ਸਾਰਾ ਰਾਸ਼ਟਰ ਉਹਨਾਂ ਮਹਾਨ ਯੋਧਿਆਂ ਨੂੰ ਅੱਜ ਸਜਦਾ ਕਰ ਰਿਹਾ ਜਿਨ੍ਹਾਂ ਨੇ ਕਾਰਗਿਲ ਦੇ ਅੰਦਰ ਆਪਣੀ ਜ਼ਿੰਦਗੀ ਦਾ ਆਖਰੀ ਕਤਰਾ ਤੱਕ ਛਾਬਰ ਕਰਕੇ ਇਸ ਦੇਸ਼ ਦੀ ਏਕਤਾ ਖਣਤਾ ਲਈ ਆਪਣੇ ਪ੍ਰਾਨ ਦੇ ਅੱਗੇ ਸੋ ਉਹਨਾਂ ਸ਼ਹੀਦਾਂ ਨੂੰ 527 ਸ਼ਹੀਦ ਜਿਨ੍ਹਾਂ ਨੇ ਕਾਰਗਿਲ ਦੀ ਇਸ ਸਾਨਾਮਤੀ ਜ਼ੰਗ ਦੇ ਅੰਦਰ ਆਪਣੀ ਕੁਰਬਾਨੀ ਦਿੱਤੀ ਸੋ ਪੰਜਾਬ ਦੇ ਵਿੱਚ 689 ਨੌਜਵਾਨ ਯੋਧੇ ਦਿਨਾਨੇ ਕਾਰਗਿਲ ਦੀ ਇਸ ਅੰਗ ਦੇ ਅੰਦਰ ਸ਼ਹਾਦਤ ਦਾ ਜਾਂ ਪੀਤਾ ਸੋ ਅੱਜ ਪੰਜਾਬ ਦੇ ਅੰਦਰ ਚਾਰ ਥਾਵਾਂ ਤੇ ਬਠਿੰਡਾ ਲੁਧਿਆਣਾ ਹੁਸ਼ਿਆਰਪੁਰ ਤੇ ਗੁਰਦਾਸਪੁਰ ਵਿਖੇ ਉਹਨਾਂ ਦੀ ਜ਼ਾਦ ਨੂੰ ਸਮਰਪਿਤ 25 ਵਜੇ ਗੜ ਦੇ ਰੂਪ ਚ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਸੋ ਅੱਜ ਗੁਰਦਾਸਪੁਰ ਦੇ ਅੰਦਰ ਜ਼ਿਲ੍ਹਾ ਸੈਨਿਕ ਭਲਾਈ ਸੁਭਾਵਾਂ ਵੱਲੋਂ ਇੱਕ ਬਹੁਤ ਹੀ ਭਾਵਪੂਰਤ ਤੇ ਅ इमोशनल ਇਹ ਮੌਕਾ ਆ ਜਦੋਂ ਉਹਨਾਂ ਨੇ ਪ੍ਰੋਗਰਾਮ ਨੂੰ ਆਰਗੇਨਾਈਜ਼ ਕੀਤਾ ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਦੇ ਵਿੱਚ ਸਾਡੇ ਪੰਜਾਬ ਦੇ ਸ਼ਹੀਦ ਜਨਾ ਨੇ ਇਸ ਮੁਲਕ ਦੀ ਇਕਤਾ ਕੰਨਤਾ ਦੇ ਲਈ ਆਪਣੀ ਜ਼ਿੰਦਗੀ ਨਿਸਾਬ ਰਕੀਤੀ ਸੋ ਉਹਨਾਂ ਦੇ ਪਰਿਵਾਰਾਂ ਦੇ ਨਾਲ ਮੇਸਾ ਖੜੇ ਆ ਉਹਨਾਂ ਦੀ ਕਿਹਦੇ ਯਾਦਗਾਰਾਂ ਬਣਾਉਣ ਦਾ ਸਵਾਲ ਹੋਵੇ ਉਹਨਾਂ ਦੀ ਕੋਈ مالی ਸਹਾਇਤਾ ਦਾ ਸਵਾਲ ਹੋਵੇ ਜਾ ਉਹਨਾਂ ਪਰਿਵਾਰਾਂ ਦਾ ਕੋਈ ਵੀ ਇਸ਼ੂ ਹੋਵੇ ਅਸੀਂ ਮੇਸਾ ਤਤਪਰ ਹੈਗੇ ਆ ਸੋ ਅ ਅੱਜ ਗੁਰਦਾਸਪੁਰ ਦੇ ਅੰਦਰ ਉਹਨਾਂ ਦੀ ਯਾਦ ਚ ਕਾਰਜ ਗੁਰਜੀਵੇ ਦੇ ਦਸੇੜਾ ਮਨਾਇਆ ਗਿਆ ਸੋ ਵਾਕ ਵਾਕ ਸਲਸੀਦਾ ਨੇ ਆ ਕੇ ਉਹਨਾਂ ਨੂੰ ਸਦਾਂ ਜਲੀ ਪੈਂਡ ਕੀਤੀ ਹੈ ਮੈਨੂੰ ਵੀ ਆਨ ਦਾ ਮੌਕਾ ਮਿਲਿਆ ਸੋ ਮੈਂ ਜ਼ਰੂਰ ਕਹਾਂਗਾ ਕਿ ਇਹ ਮਹਿਜ਼ ਇੱਕ ਦਿਨ ਨਹੀਂ ਬਲਕਿ ਸਾਡਾ ਇੱਕ ਸ਼ਾਨਦਾਰ ਇਤਿਹਾਸ ਹੈ ਜਦੋਂ ਜਦੋਂ ਵੀ ਇਸ ਦੇਸ਼ ਦੇ ਉੱਤੇ ਕੋਈ مصیبت ਬਣੀ ਹੈ ਬਾਹਰੀ ਤਾਕਤਾਂ ਨੇ ਜਦੋਂ ਹਮਲਾ ਕੀਤਾ ਕਿਸੇ ਵੀ ਰੂਪ ਵਿੱਚ ਹੋਵੇ ਉਹਦੇ ਚ ਪੰਜਾਬੀਆਂ ਨੇ ਬਹੁਤ ਵੱਡਾ ਸ਼ਾਨਦਾਰ ਭੂਮਿਕਾ ਅਦਾ ਕੀਤੀ ਹੈ ਸੋ ਅੱਜ ਜਿਹਨਾਂ ਨੂੰ ਸਜਦਾ ਆ ਸਲਾਮ ਹੈ ਹਮੇਸ਼ਾ ਸੀਧਾਂ ਦੇ ਪਰਿਵਾਰਾਂ ਨਾਲ ਜੰਗ ਸੰਗ ਖੜਦੇ ਖੜੇ ਰਹੇ ਆ ਸੀਰ ਸ਼ਹੀਦ ਹੁੰਦੇ ਆ ਫੌਜ ਦੇ ਪਰ ਜਦੋਂ ਇਹ ਆਦਮੀ ਵੀਰ ਆ ਜਾਂਦੇ ਆ ਉੱਥੇ ਉਹਨੂੰ ਕਿਸ ਤਰ੍ਹਾਂ ਦੇਖੀਓ ਨਹੀਂ ਅਸੀਂ ਤਾਂ ਅਗਨੀ ਵੀਰ ਨੂੰ ਵੀ ਸ਼ਹੀਦ ਮੰਨਿਆ ਭਾਵੇਂ ਕੇਂਦਰ ਦੀ ਸਰਕਾਰ ਨੇ ਉਹਨਾਂ ਦਾ ਉਹ ਦਰਜਾ ਸ਼ਹੀਦਾਂ ਵਾਲਾ ਨਹੀਂ ਰੱਖਿਆ ਲੇਕਿਨ ਪੰਜਾਬ ਦੇ ਅੰਦਰ ਮੈਨੂੰ ਇਹ ਵੀ ਮਾਣ ਹੈ ਇਸ ਗੱਲ ਦਾ ਪੰਜਾਬੀਆਂ ਨੂੰ ਕੀ ਪਹਿਲਾ ਅਗਨੀ ਵੀਰ ਜੜਾ ਹੈ ਉਹ ਸ਼ਹਾਦਤ ਦਾ ਜਦੋਂ ਜਾਨ ਪੇਦਾ ਉਹ ਵੀ ਪੰਜਾਬ ਦਾ ਪੁੱਤ ਹੈ ਸੋ ਉਹਨੂੰ ਪੂਰਾ ਹੀ ਉਹ 1 ਕਰੋੜ ਰੁਪਏ ਦੀ ਰਾਸੀ ਵੀ ਮਾਨਜੋ ਕੁ ਮੁੱਖ ਮੰਤਰੀ ਜੀ ਨੇ ਦਿੱਤੀ ਆ ਬਕਾਇਦਾ ਸਲਾਮੀ ਦੇ ਕੇ ਉਹਨੂੰ ਵਧਾਈ ਦਿੱਤੀ ਆ ਸੋ ਪੰਜਾਬ ਸਰਕਾਰ ਵੱਲੋਂ ਤਾਂ ਕੋਈ ਕਸਰ ਨਹੀਂ ਛੱਡੀ ਜਾ ਰਹੀ ਉਹ ਸਾਡਾ ਸ਼ਹੀਦ ਨੇ ਕੋਈ ਵਿਕਤ ਦੇ ਵਿੱਚ ਵੀ ਹੋ ਰਹਿਣਗੀ ਸ਼ਹੀਦਾਂ ਲਈ ਤੁਸੀਂ ਇੱਕ ਗੱਲ ਕੀਤੀ ਸੀ ਕਿ ਇਹੋ ਸ਼ਹੀਦਾਂ ਨੂੰ ਕਿਤੇ ਕਿਸੇ ਵੀ ਦਫ਼ਤਰ ਵਿੱਚ ਖੜਾ ਨਹੀਂ ਹੋਣਾ ਪਏਗਾ ਕੋਈ ਲੈਟਰ ਜਾਰੀ ਕੀਤੀ ਆ ਹਾਂ ਬਿਲਕੁਲ ਮੈਂ ਪਠਾਨਕੋਟ ਦੇ ਵਿੱਚ ਮੈਨੂੰ ਇਸ਼ੂ ਆਇਆ ਸੀਗਾ ਮੈਂ ਉੱਥੇ ਮਾਨਜੋ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੌਕੇ ਤੇ ਇਸ ਗੱਲ ਦੀ ਉਹਨਾਂ ਨੂੰ ਕਿਹਾ ਸੀਗਾ ਕਿ ਚਿੱਠੀ ਜਾਰੀ ਕਰੋ ਜੇਐਸਵੀ ਦਫਤਰ ਦੇ ਅੰਦਰ ਕੋ ਸ਼ਹੀਦ ਪਰਿਵਾਰ ਆਂਦਾ ਪਹਿਲ ਦੇ ਹੱਕਾਂ ਦਾ ਕੰਪੀ ਸਰ ਮੈਂ ਕਸ਼ਮੀਰ ਸਿੰਘ ਆਈ 8 ਸਾਲ ਤੋਂ ਲੋਟੋ ਵਿੱਚ ਨੌਕਰੀ ਕੀਤੀ ਆ ਜੀ ਕਾਰਜ ਜਲਦੀ ਲੜਾਈ ਦੌਰਾਨ ਮੇਰਾ ਬਾਜੂ ਕੱਟਿਆ ਗਿਆ ਸੀ ਤੇ ਅੱਜ ਸਾਨੂੰ ਮਾਨ ਸਨਮਾਨ ਦਿੱਤਾ ਹਾਲੋ ਬੜੀ ਖੁਸ਼ੀ ਹੋਈ ਅੱਜ ਕਿ ਇਸਕ ਇਸ ਤਰ੍ਹਾਂ ਜੋ ਮਾਨ ਸਨਮਾਨ ਮਿਲਦਾ ਰਹੇ ਤੇ ਆਪਣੇ ਪੰਜਾਬ ਦੇ ਜਵਾਨ ਜਿਹੜੇ ਆਣਾ ਬਾਈ ਛੜ ਕੇ ਪੀਸਾ ਲੈਣਗੇ ਪਰ ਇੱਥੇ ਸਾਨੂੰ ਇਹ ਬੜੀ ਦੁੱਖ ਦੀ ਗੱਲ ਆਉਂਦੀ ਆ ਕਿ ਸਾਨੂੰ ਪੰਜਾਬ ਗਵਰਨਮੈਂਟ ਦੇ ਹਨ ਨੌਕਰੀ ਜਰੂਰ ਦਿੱਤੀ ਤੋਂ ਪਰ ਸਾਨੂੰ ਸਾਡੀ ਨੂੰ ਪ੍ਰਮੋਸ਼ਨ ਆਈ ਹੈ ਤੇ ਸਾਨੂੰ ਪ੍ਰਮੋਸ਼ਨ ਨਹੀਂ ਦੇ ਰਹੀ ਹਜੇ ਸਾਨੂੰ ਕਹਿੰਦੇ ਤੁਸੀਂ ਅਪੰਗ ਜੀ ਪਰ ਇੱਥੇ ਜਿਗਰ ਜੋ ਕਿ ਇਹ ਗੱਲ ਹੈ ਕਿ ਜਿਹੜੇ ਇਸ ਵਿਭਾਗ ਵਿੱਚ ਅਪੰਗ ਹੋਏ ਆ ਉਹਨਾਂ ਨੂੰ ਪ੍ਰਮੋਸ਼ਨ ਦਿੱਤੀ ਗਈ ਆ ਉਹਨਾਂ ਨੂੰ ਕਹਿ ਰਹੇ ਆ ਵੀ ਇਹ ਸਾਡੇ ਵਿਭਾਗ ਦਾ ਵਾ ਤੇ ਇਸ ਕਰਕੇ ਇਹਨਾਂ ਨੂੰ ਪ੍ਰਮੋਸ਼ਨ ਦਿੱਤੀ ਆ ਤੇ ਤੁਹਾਨੂੰ ਨਹੀਂ ਜਾਈ ਤੁਸੀਂ ਫੌਜਤ ਵੀ ਨੌਕਰੀ ਕਰਕੇ ਆਏ ਜੀ ਪਰ ਇਹ ਫੌਜੀ ਨੌਕਰੀ ਆ ਇੱਕ ਅਸੀਂ ਉੱਥੇ ਆਪਾਂ ਆਪਣੇ ਡੂੜੀ ਦਰਾਂ ਆਪਾਂ ਅੰਗ ਗਵਾਇਆ ਇੱਕ ਤਾਨੂੰ ਕਿਲੇ ਰਬਿਤ ਕਰਾ ਕਿ ਸਹੀ ਆ ਸਾਡੇ ਨਾਲ ਕਿਸ ਕਰਾ ਕੀਤਾ ਜਾ ਰਿਹਾ ਵਾ ਪਰ ਅਸੀਂ ਕਹਿੰਦੇ ਆ ਕਿ ਸਾਡੀ ਵੀ ਪ੍ਰੋਮੋਸ਼ਨ ਹੋਣੀ ਚਾਹੀਦੀ ਆ ਮੈਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਡੋਨਾ ਸਿੰਘ ਮਾਨ ਨੂੰ ਮੇਰੀ ਇਹ ਗੱਲ ਪਹੁੰਚਾਈ ਜਾਵੇ ਤੇ ਮੇਰਾ ਪ੍ਰੋਮੋਸ਼ਨ ਤੇ ਹੋਣ ਵਿੱਚ ਮੇਰਾ ਮੇਰਾ ਸੰਜੋਗ ਕੀਤਾ ਜਾਵੇ ਮੈਂ ਇੱਥੇ ਅੱਜ ਬਲੇਸ਼ਨ ਕਪੂਰ ਵਿੱਚ ਮੈਨੂੰ ਸਨਮਾਨਿਤ ਕੀਤਾ ਗਿਆ ਜੀ ਤੇ ਬਾਣਜੋਗ ਮੰਤਰੀ ਸਾਹਿਬ ਭਾਏ ਸੀ ਕਿ ਮੈਨਾਂ ਨੂੰ ਆਪਣਾ ਬੇਨਤੀ ਪੱਤਰ ਦਿੱਤਾ ਵਾ ਜੀ ਮਨੁਨੋਸੀ ਸੰਬੰਧੀ ਦੱਸੋ ਹਾਂ ਜੀ ਕਿੰਨੇ ਮੁਲਾਜ਼ਮ ਵਿਸਾਇਸ ਜਿਨ੍ਹਾਂ ਦੀ ਪ੍ਰੋਮੋਸ਼ਨ ਰੁਕੀ ਹੈ ਸਰ ਤੋਂ 2 2 ਹੈ 8 ਸੈਕਰੀ ਹਾਂ ਜੀ ਸਾਡੀ ਸਰ ਟਾਰਗੇਟ ਹੈ ਕਿ ਉਹ ਹੜਾ ਦੇ ਉਪਰ ਹੈ ਇਹ ਮद्दा ਹੈਗਾ ਉੱਥੇ ਅਸੀਂ ਜਾ ਕੇ ਅਸੀਂ ਲੜਾਈ ਲੜ ਕੇ ਆਏ ਆ ਪੰਜਾਬ ਸਰਕਾਰ ਨੇ ਬਹੁਤ ਹੀ ਤਗੜਾ ਅਪਰੇਲਾ ਕੀਤਾ ਜੋ ਕਿ ਲੜਾਈ ਲੜੀਆਂ ਸ਼ਹੀਦ ਹੋਏ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਹੈ ਪੰਜਾਬ ਸਰਕਾਰ ਦਾ ਕੋੜ ਕੋੜ ਧੰਨਵਾਦ ਭਗਵੰਤ ਮੰਦ ਪਰਵੰਤ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕੀਤਾ ਜਾਂਦਾ ਹੈ ਕਟਾਰੂ ਚੱਕ ਸਾਹਿਬ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕੀਤਾ ਜਾਂਦਾ ਜਿਨ੍ਹਾਂ ਨੇ ਸਮੂਲੀਅਤ ਕਰਕੇ ਸਾਰਿਆਂ ਨੂੰ ਇੱਕ ਸਤਕਾਰ ਬਖਸ਼ਿਆ ਹੈ ਮਹਾਰਾਜ ਉਹਨਾਂ ਦੀ ਲੰਮੀ ਉਮਰ ਕਰੇ ਧੰਨਵਾਦ